ਤਰਨਤਾਰਨ ਤੋਂ ਘਰੇਲੂ ਹਿੰਸਾ ਦੀ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਇੱਥੇ ਇੱਕ ਪੁੱਤਰ ਪੈਦਾ ਕਰਨ ਲਈ ਇੱਕ ਲੜਕੀ ਦਾ ਚਾਰ ਵਾਰ ਗਰਭਪਾਤ ਕਰਵਾਇਆ ਗਿਆ। ਜਦੋਂ ਲੜਕੀ ਨੇ ਅਜਿਹਾ ਕਰਨ ਤੋਂ ਇਨਕਾਰ ਕਰ ਦਿੱਤਾ ਤਾਂ ਉਸ ਦੀ ਕੁੱਟਮਾਰ ਕਰਕੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ ਗਿਆ।
ਹੁਣ ਮੇਰੇ ਪਾਸਪੋਰਟ ਵੀ, ਮੇਰੇ ਡਾਕੂਮੈਂਟਸ ਵੀ, ਸਾਰਾ ਕੁਝ ਚੋਰੀ ਕਰ ਲਿਆ ਮੇਰਾ ਇਹਨਾਂ ਨੇ। ਧੱਕੇ ਮਾਰ ਕੇ ਘਰੋਂ ਕੱਢਿਆ, ਗਲਾ ਘੁੱਟ ਕੇ ਘਰੋਂ ਕੱਢਿਆ।
ਫੁੱਟ-ਫੁੱਟ ਕੇ ਰੋ ਰਹੀ ਇਸ ਕੁੜੀ ਨੂੰ ਇਸ ਦੇ ਸਹੁਰਿਆਂ ਨੇ ਘਰੋਂ ਕੱਢ ਦਿੱਤਾ ਹੈ। ਇਸ ਦੇ ਸਹੁਰੇ ਵਾਲਿਆਂ ਦੇ ਜ਼ੁਲਮ ਦੀ ਕਹਾਣੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਇਸ ਨੇ ਪਹਿਲੀ ਵਾਰ ਕੁੜੀ ਨੂੰ ਜਨਮ ਦਿੱਤਾ ਸੀ। ਲੜਕੀ ਦਾ ਇਲਜ਼ਾਮ ਹੈ ਕਿ ਬੇਟੀ ਪੈਦਾ ਹੋਣ ਤੋਂ ਬਾਅਦ ਪਤੀ ਤੇ ਸੱਸ ਸਹੁਰੇ ਲਗਾਤਾਰ ਇਸ ਦੀ ਕੁੱਟਮਾਰ ਕਰਦੇ ਰਹੇ। ਬੇਟੇ ਦੀ ਚਾਹ 'ਚ ਉਹਨਾਂ ਨੇ ਚਾਰ-ਚਾਰ ਵਾਰ ਇਸ ਦਾ ਅਬੋਰਸ਼ਨ ਵੀ ਕਰਵਾਇਆ। ਇਸ ਅਤਿਆਚਾਰ ਨੂੰ ਉਹ ਲਗਾਤਾਰ ਸਹਿੰਦੀ ਰਹੀ, ਪਰ ਜਦੋਂ ਪਾਣੀ ਸਿਰ ਤੋਂ ਲੰਘ ਗਿਆ ਤਾਂ ਉਸਨੇ ਕਾਨੂੰਨ ਦਾ ਸਹਾਰਾ ਲਿਆ।
ਦੀ ਅਬੋਰਟ ਵੀ ਅਸੀਂ ਤੇਰਾ ਬੱਚਾ ਚੈੱਕ ਕਰਾਉਣਾ, ਜੇ ਕੁੜੀ ਹੈ ਤੇ ਅਬੋਰਟ ਮੈਂ ਮਨਾ ਕਰਦੀ ਹਾਂ ਕਿ ਮੈਂ ਨਹੀਂ ਕਰਾਉਣ ਦੇਣੀਗੀ। ਇਸ ਚੱਕਰ ਦੇ ਵਿੱਚ ਇਹਨਾਂ ਨੇ ਮੇਰੀ ਅਬੋਰਸ਼ਨਾਂ ਕਰਾਈਆਂ ਵਾ। ਚਾਰ ਵਾਰ ਇਹਨਾਂ ਨੇ ਮੇਰੀਆਂ ਅਬੋਰਸ਼ਨਾਂ ਕਰਾਈਆਂ ਵਾ। ਪਰਸੋਂ ਇਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਆ, ਮੇਰੇ ਡਾਕੂਮੈਂਟਸ ਵੀ ਚੋਰੀ ਕੀਤੇ ਨੇ, ਮੇਰੇ ਸਾਰਾ ਕੁਝ ਚੋਰੀ ਕੀਤਾ ਇਹਨਾਂ ਨੇ। ਮੇਰੇ ਕੋਲ ਕੁਝ ਨਹੀਂ ਆ। ਕਹਿੰਦੇ ਤੈਨੂੰ ਕੰਮ ਵਾਲੀਆਂ ਦੀ ਤਰ੍ਹਾਂ ਰੱਖਣਾ ਵਾ ਅਸੀਂ, ਜਾਂ ਤਾਂ ਇੱਥੋਂ ਆਪਣੇ ਆਪ ਚਲੀ ਜਾ।
ਮਾਮਲੇ 'ਚ ਚਾਰ-ਚਾਰ ਵਾਰ ਪੰਚਾਇਤ ਵੀ ਹੋਈ, ਪਰ ਕੁਝ ਵੀ ਹਾਸਲ ਨਹੀਂ ਹੋਇਆ।
ਮੈਂ ਤੇ ਇੰਨਾ ਪੈਸਾ ਲਾ ਕੇ ਪੜਾਇਆ ਲਿਖਾਇਆ, ਵਿਆਹ ਕੀਤੇ, ਸਭ ਕੁਝ ਦਿੱਤਾ, ਜਾਇਦਾਦ। ਹੁਣ ਮੇਰੀ ਧੀ ਨੰਗੀ ਕੀਤੀ ਵੀ ਕੱਢੋ ਨੱਕੋ। ਅਸੀਂ ਤਾਂ ਹਾਰ ਗਏ ਆ। ਚਾਰ ਵਾਰ ਪੰਚਾਇਤਾਂ ਬੁਲਾਈਆਂ ਪੁੱਤ, ਸਾਡੀ ਸੁਣਵਾਈ ਨਹੀਂ ਹੋਈ ਕਿਸੇ ਪਾਸੇ ਵੀ। ਅਸੀਂ ਕਿੱਥੇ ਜਾਈਏ ਪੁੱਤ? ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆਂ ਭਗਵੰਤ ਮਾਨ ਸਰਕਾਰ ਨੂੰ, ਸਾਡੀ ਧੀ ਨੂੰ ਇਨਸਾਫ ਦਿੱਤਾ ਜਾਵੇ।
ਕੁੜੀ ਦੇ ਸਹੁਰੇ ਵਾਲਿਆਂ ਨੇ ਨਾ ਸਿਰਫ ਇਸ ਨੂੰ ਘਰੋਂ ਕੱਢਿਆ, ਬਲਕਿ ਇਸ ਦੇ ਡਾਕੂਮੈਂਟ ਤੇ ਹੋਰ ਸਮਾਨ ਵੀ ਚੋਰੀ ਕਰ ਲਿਆ। ਹੁਣ ਪੁਲਿਸ ਮਾਮਲੇ ਦੀ ਛਾਣਬੀਣ ਕਰ ਰਹੀ ਹੈ।
ਉਹ ਜੀ ਇਹਨਾਂ ਦੋਨਾਂ ਮਤਲਬ ਪਰਿਵਾਰ ਇੱਕ ਹੀ ਆ ਤੇ ਝਗੜਾ ਹੋਇਆ ਕੋਈ ਸਰੋਜ ਭੱਲਾ ਤੇ ਤਨਵੀਰ ਬਾਲਾ ਤੇ।